ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਡੀਓ ਸਾਹਿਬ ਜੋ ਹਲਕਾ ਇੰਚਾਰਜ ਨੇ ਚਮਕੌਰ ਸਾਹਿਬ ਦੇ, ਉਹਨਾਂ ਦਾ ਤੇ ਉਹਨਾਂ ਦੇ ਸਾਰੇ ਸਾਥੀਆਂ ਦਾ, ਹਲਕਾ ਚਮਕੌਰ ਸਾਹਿਬ ਦੀ ਸਾਰੀ ਟੀਮ, ਸ਼ਹੀਦਾਂ ਦੀ ਇਹ ਮਹਾਨ ਧਰਤੀ, ਸ਼ਹੀਦਾਂ ਦੀ ਧਰਤੀ ਸੋਲਖੀਆਂ 'ਚ ਸਾਰਾ ਚਮਕੌਰ ਸਾਹਿਬ ਖੇਤਰ ਦੇ ਵੀਰ ਬਜ਼ੁਰਗ ਵੱਡੀ ਗਿਣਤੀ ਵਿੱਚ ਸ੍ਰੀ ਅਨੰਦਪੁਰ ਸਾਹਿਬ ਨਤਮਸਤਕ ਹੋਣ ਲਈ ਅਸੀਂ ਮੋਹਾਲੀ ਤੋਂ ਤੁਰੇ ਆ ਨੌ ਵਜੇ ਸਿੰਘ ਸ਼ਹੀਦਾਂ ਗੁਰਦੁਆਰਾ ਸੋਹਾਣਾ ਸਾਹਿਬ ਤੋਂ। ਰਾਸਤੇ ਦੇ ਵਿੱਚ ਕਾਫਲੇ, ਸੰਗਤ ਉਤਸ਼ਾਹ ਤੇ ਚਾਅ ਨਾਲ ਜਿਸ ਤਰ੍ਹਾਂ ਘਰਾਂ ਚੋਂ ਨਿਕਲੀਆਂ, ਵਾਢੀ ਦਾ ਸੀਜ਼ਨ ਆ, ਵਾਢੀ ਦੇ ਸੀਜ਼ਨ ਦੇ ਬਾਵਜੂਦ ਵੱਡੀ ਗਿਣਤੀ ਵਿੱਚ ਮੇਰਾ ਖਿਆਲ ਆ ਇੱਕ ਹਜ਼ਾਰ ਤੋਂ ਵੱਧ ਜੋ ਕਾਰਾਂ ਲੈ ਕੇ ਲੋਕ, ਸਕੂਟਰ ਮੋਟਰਸਾਈਕਲ ਲੈ ਕੇ ਲੋਕ ਅੱਜ ਕਾਫਲੇ ਦੇ ਵਿੱਚ ਬਾਹਰ ਆਏ ਔਰ ਸ੍ਰੀ ਅਨੰਦਪੁਰ ਸਾਹਿਬ ਨਤਮਸਤਕ ਹੋਣ ਲਈ ਆਏ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਲਕਾ ਚਮਕੌਰ ਸਾਹਿਬ ਵਾਲਿਆਂ ਦਾ ਔਰ ਹਲਕਾ ਚਮਕੌਰ ਸਾਹਿਬ ਦੇ ਜਿਹੜੇ ਸਾਡੇ ਇੰਚਾਰਜ ਨੇ ਸਰ ਡੀਟੀਓ ਜੀ, ਤੇ ਇਕੱਲੇ ਇਕੱਲੇ ਦਾ ਮੈਂ ਨਾਂ ਤਾਂ ਨਹੀਂ ਲੈ ਰਿਹਾ ਕਿਉਂਕਿ ਨਾਂ ਮੈਨੂੰ ਸਾਰਿਆਂ ਦੇ ਮੇਰੇ ਮਨ ਦੇ ਦਿਲ ਤੇ ਉਕਰੇ ਹੋਏ ਨੇ। ਤੁਹਾਡੇ ਨਾਲ ਮੇਰੀ ਬੜੀ ਲੰਮੇ ਸਮੇਂ ਤੋਂ, ਜਿੰਨੀ ਮੇਰੀ ਸਿਆਸਤ ਦੇ ਵਿੱਚ ਉਮਰ ਆ, ਉਨੀ ਮੇਰਾ ਖਿਆਲ ਆ ਹਲਕੇ ਚਮਕੌਰ ਸਾਹਿਬ ਦੇ ਲੋਕਾਂ ਨਾਲ ਮੇਰੀ ਸਾਂਝ ਆ। ਮੇਰੇ ਦਾੜ੍ਹੀ ਵੀ ਨਹੀਂ ਸੀ ਉਤਰੀ ਜਦੋਂ ਦਾ ਮੈਂ ਲਗਾਤਾਰ ਚਮਕੌਰ ਸਾਹਿਬ ਦਾ ਦੁਸਹਿਰਾ ਨਹੀਂ ਕਦੇ ਛੱਡਿਆ, ਚਮਕੌਰ ਸਾਹਿਬ ਦਾ ਜੋੜ ਮੇਲਾ ਨਹੀਂ ਕਦੇ ਛੱਡਿਆ। ਸੋ ਤੁਸੀਂ ਵੀ ਹਮੇਸ਼ਾ ਮਾਣ ਦਿੱਤਾ, ਸੋ ਮੈਂ ਅੱਜ ਸਾਰੇ ਚਮਕੌਰ ਸਾਹਿਬ ਨਿਵਾਸੀਆਂ ਦਾ ਧੰਨਵਾਦ ਕਰਦਾ। ਹੁਣ ਮੇਰੀ ਬੇਨਤੀ ਆ ਵੀ ਸਾਰਿਆਂ ਨੇ ਅਨੰਦਪੁਰ ਸਾਹਿਬ ਜਾਣਾ, ਪ੍ਰਸ਼ਾਦੇ ਦਾ ਇੰਤਜ਼ਾਮ ਤੁਹਾਡਾ ਅਨੰਦਪੁਰ ਦਾ ਆਪਣੇ ਅੱਗੇ ਰੋਪੜ ਤੋਂ ਆਪਣਾ ਗੱਡੀਆਂ ਦੇ ਵਿੱਚ ਅਸੀਂ ਰਖਾ ਦੇਣਾ ਪੈਕਟ ਆ। ਤੇ ਆਪਣਾ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਹਰਮੋਹਨ ਜੀ, ਹਰਮੋਹਨ ਸੰਧੂ ਸਾਹਿਬ, ਧੰਨਵਾਦ ਤੁਹਾਡਾ, ਆਜੋ ਤੁਸੀਂ ਵੀ।
ਜੀ ਦੇਖ ਰਹੇ ਹੋ ਤੁਸੀਂ ਇੰਡੀਅਨ ਟੀਵੀ ਨਿਊਜ਼ ਪੰਜਾਬ, ਮੈਂ ਕੁਲਵਿੰਦਰ ਸਿੰਘ ਰਸੂਲਪੁਰ। ਅੱਜ ਹਲਕਾ ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦੇ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਮੱਥਾ ਟੇਕਿਆ ਜਾ ਰਿਹਾ ਹੈ। ਸੋ ਅੱਜ ਅਸੀਂ ਖੜੇ ਹਾਂ ਇਸ ਟਾਈਮ ਸੋਲਖੀਆਂ ਵਿਖੇ, ਜਿੱਥੇ ਹਲਕਾ ਸ੍ਰੀ ਚਮਕੌਰ ਸਾਹਿਬ ਦੇ ਇੰਚਾਰਜ ਸਰਦਾਰ ਕਰਨ ਸਿੰਘ ਡੀਟੀਓ ਦੀ ਅਗਵਾਈ ਹੇਠ ਚੰਦੂਮਾਜਰਾ ਜੀ ਦਾ ਸਨਮਾਨ ਕੀਤਾ ਜਾਣਾ ਹੈ, ਉਹਨਾਂ ਦਾ ਸਵਾਗਤ ਕੀਤਾ ਜਾਣਾ ਹੈ। ਭਾਰੀ ਗਿਣਤੀ ਦੇ ਵਿੱਚ ਅਕਾਲੀ ਦਲ ਦੇ ਆਗੂ ਇੱਥੇ ਅ, ਖੜੇ ਹਨ। ਸੋ ਤੁਹਾਨੂੰ ਅਪਡੇਟ ਅਸੀਂ ਬਾਰ-ਬਾਰ ਦਿੰਦੇ ਜਾਵਾਂਗੇ। ਸੋਲਖੀਆਂ ਤੋਂ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਤੱਕ ਚੰਦੂਮਾਜਰਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਦੇ ਜੋ ਅਕਾਲੀ ਦਲ ਦੇ ਉਮੀਦਵਾਰ ਹਨ, ਉਹਨਾਂ ਦੇ ਸਵਾਗਤ ਲਈ ਅਕਾਲੀ ਦਲ ਵੱਲੋਂ ਭਾਰੀ ਵਰਕਰ ਇਕੱਠੇ ਹੋਏ ਹਨ। ਸੋਲਖੀਆਂ ਵਿਖੇ ਡੀਟੀਓ ਸਰਦਾਰ ਕਰਨ ਸਿੰਘ ਦੇ ਵੱਲੋਂ ਇੱਥੇ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਸੋ ਇਹ ਤਸਵੀਰਾਂ ਤੁਸੀਂ ਸੋਲਖੀਆਂ ਤੋਂ।